Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਦੁਸ਼ਮਣਾਂ ਨੂੰ ਬਰਬਾਦ ਕਰਨ ਲਈ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਢਾਲਾ ਦੁਸ਼ਮਣਾਂ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ ਆ। ਬਹੁਤ ਸੌਖਾ ਤੇ ਸਰਲ ਢਾਲਾ ਆ। ਇਸ ਢਾਲੇ ਨੂੰ ਕਰਕੇ ਦੇਖ ਲਿਓ, ਜਿਹੜਾ ਵੀ ਤੁਹਾਡਾ ਦੁਸ਼ਮਣ ਹੈ, ਤੁਹਾਡਾ ਦੁਸ਼ਮਣ ਕੋਈ ਨਹੀਂ ਰਹੇਗਾ। ਜੇ ਤੁਹਾਨੂੰ ਦੁਸ਼ਮਣ ਦਾ ਨਾਮ ਪਤਾ ਤਾਂ ਵੀ, ਜੇ ਨਹੀਂ ਵੀ ਪਤਾ ਤਾਂ ਵੀ ਤੁਹਾਡੇ ਜਿਹੜੇ ਦੁਸ਼ਮਣ ਆ ਤੁਹਾਡੇ ਤੋਂ ਦੂਰ ਹੋ ਜਾਣਗੇ, ਸਾਡੀ ਜ਼ਿੰਦਗੀ ਨੂੰ ਬਿਲਕੁਲ ਚਲੇ ਜਾਣਗੇ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਦੋਸਤੋ, ਤੇ ਹੁਣ ਅਸੀਂ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਬਾਰੇ, ਜਿਹੜਾ ਕਿ ਦੁਸ਼ਮਣਾਂ ਨੂੰ ਬਰਬਾਦ ਕਰਨ ਦਾ ਢਾਲਾ ਆ। ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਦੁਸ਼ਮਣ ਜਿਹੜੇ ਆ ਨਾ, ਦੁਸ਼ਮਣਾਂ ਦਾ ਕੋਈ ਇਹ ਨਹੀਂ ਪਤਾ, ਕੋਈ ਭੇਤ ਨਹੀਂ ਪਤਾ ਵੀ ਦੁਸ਼ਮਣ ਕਦੋਂ ਪੈਦਾ ਹੋ ਜਾਵੇ। ਅੱਜ ਦੀ ਡੇਟ ਦੇ ਵਿੱਚ ਦੁਸ਼ਮਣ ਕੋਈ ਵੀ ਕਿਤੋਂ ਵੀ ਪੈਦਾ ਹੋ ਸਕਦਾ। ਕੋਈ ਤੁਹਾਡੇ ਆਂਢ ਗੁਆਂਢ ਦੇ ਵਿੱਚੋਂ ਹੋ ਸਕਦਾ, ਕੋਈ ਰਿਸ਼ਤੇਦਾਰੀ ਚੋਂ, ਦੂਰ ਦੀ ਰਿਸ਼ਤੇਦਾਰੀ ਚੋਂ ਵੀ ਹੋ ਸਕਦਾ, ਕੋਈ ਨੇੜਲੀ ਰਿਸ਼ਤੇਦਾਰੀ ਚੋਂ ਹੋ ਸਕਦਾ, ਕੋਈ ਆਸ-ਪਾਸ, ਕੋਈ ਕੋਈ ਲੰਘਦਾ ਵੜਦਾ ਤੁਹਾਡਾ ਕੋਈ ਇੱਕ ਅੱਧੇ ਦਿਨ ਵਾਸਤੇ ਕੋਈ ਤੁਹਾਨੂੰ ਮਿਲਿਆ ਹੋਵੇ, ਕੋਈ ਐਸਾ ਇਨਸਾਨ ਵੀ ਜ਼ਿੰਦਗੀ 'ਚ ਆ ਜਾਂਦਾ ਜਿਹੜਾ ਬੁਰਾ ਤੱਕ ਲੈਂਦਾ। ਔਰ ਜਿਹੜਾ ਵੀ ਬੰਦਾ ਬੁਰਾ ਤੱਕਦਾ ਆ, ਜਿਹੜਾ ਵੀ ਬੁਰਾ ਇਨਸਾਨ ਹੋਏਗਾ, ਤੁਸੀਂ ਉਹ ਉਹਦਾ ਖਾਤਮਾ ਕਰ ਸਕਦੇ ਆ ਇਸ ਢਾਲੇ ਦੇ ਨਾਲ। ਢਾਲਾ ਬੜਾ ਜ਼ਬਰਦਸਤ ਢਾਲਾ ਆ, ਕੋਈ ਇੰਨਾ ਔਖਾ ਢਾਲਾ ਨਹੀਂ ਹੈਗਾ, ਬੜਾ ਸੌਖਾ ਤੇ ਸਰਲ ਜਿਹਾ ਢਾਲਾ ਆ ਮਾਤਾ ਕਾਲੀ ਦਾ। ਦੋਸਤੋ, ਇਸ ਢਾਲੇ ਦੇ ਨਾਲ ਬਹੁਤ ਵੱਡੇ ਤੋਂ ਵੱਡੇ ਦੁਸ਼ਮਣ ਵੀ ਪਰਾਸਤ ਹੋਏ ਆ। ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁਸ਼ਮਣ ਬਣਾ ਚੁੱਕੇ ਹੋ ਜਾਂ ਅੱਗੇ ਹੋਰ ਬਣਨ ਵਾਲੇ ਆ, ਤਾਂ ਤੁਸੀਂ ਇਸ ਢਾਲੇ ਦੀ ਮਦਦ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੁਸ਼ਮਣਾਂ ਤੋਂ ਰਾਹਤ ਪਾ ਸਕਦੇ ਆ। ਤਾਂ ਦੋਸਤੋ, ਇਸ ਢਾਲੇ ਨੂੰ ਇਸ ਢਾਲੇ ਨੂੰ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲਿਓ, ਗੱਲ ਨੂੰ ਪੂਰੀ ਤਰ੍ਹਾਂ ਸਮਝ ਲਿਓ। ਕੱਲੀ ਕੱਲੀ ਗੱਲ ਜਿਹੜੀ ਹੈ ਮੈਂ ਤੁਹਾਨੂੰ ਸਮਝਾ ਦਾਂਗਾ, ਕੋਈ ਵਿੰਗਵਲ ਨਹੀਂ ਹੈਗਾ ਸਾਡੀ ਗੱਲ ਦੇ ਵਿੱਚ, ਤੁਹਾਨੂੰ ਸਿੱਧੀ ਗੱਲ ਸਮਝਾਈ ਦੀ ਆ ਤਾਂ ਕਿ ਤੁਹਾਡੇ ਜਿੰਨੇ ਵੀ ਢਾਲੇ ਅਸੀਂ ਪਾਉਣੇ ਆ ਤੁਹਾਨੂੰ ਸਮਝ ਆਵੇ। ਸੌਖੇ ਢਾਲੇ ਹੁੰਦੇ ਆ ਸਾਡੇ, ਕੋਈ ਜ਼ਿਆਦਾ ਮੁਸ਼ਕਲ ਢਾਲੇ ਨਹੀਂ ਤੇ ਕੰਮ ਸੌ ਪਰਸੈਂਟ ਕਰਦੇ ਹੀ ਕਰਦੇ ਆ ਦੋਸਤੋ। ਕੋਈ ਐਸਾ ਢਾਲਾ ਨਹੀਂ ਕਿ ਜਿਹੜਾ ਨਾ ਕੰਮ ਕਰਦਾ ਹੋਵੇ। ਸਾਡੇ ਢਾਲੇ ਬਹੁਤ ਵੱਡੇ ਵੱਡੇ ਕੰਮ ਕਰ ਚੁੱਕੇ ਨੇ। ਬਹੁਤ ਸਾਨੂੰ ਕਈਆਂ ਦੇ ਮੈਸੇਜ ਆਉਂਦੇ ਨੇ, ਕਈਆਂ ਦੀਆਂ ਫੋਨ ਕਾਲਸ ਵੀ ਆਉਂਦੇ ਆ ਕਿ ਸਾਨੂੰ ਇਸ ਢਾਲੇ ਨੇ ਬੜਾ ਫਾਇਦਾ ਦਿੱਤਾ।
ਤਾਂ ਦੋਸਤੋ, ਢਾਲਾ ਤੁਹਾਨੂੰ ਦੱਸਣ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਕਈ ਲੋਕ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਆ। ਬਹੁਤ ਸਾਰੇ ਲੋਕ ਆ ਸਾਨੂੰ ਸੰਪਰਕ ਦੇ ਵਿੱਚ ਆਉਣਾ ਚਾਹੁੰਦੇ ਆ। ਅਸੀਂ ਸਿੱਧਾ ਨੰਬਰ ਅਸੀਂ ਆਪਣਾ ਨਹੀਂ ਦੇ ਸਕਦੇ, ਸਾਨੂੰ ਮਾਲਕਾਂ ਦਾ ਹੁਕਮ ਨਹੀਂ ਹੈ। ਅਸੀਂ ਤੁਹਾਨੂੰ ਦੱਸਿਆ ਹੋਇਆ ਕਿ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਫੇਸਬੁੱਕ ਪੇਜ ਸਾਡਾ ਨਵਾਂ ਬਣ ਚੁੱਕਾ, ਜੋ ਪਹਿਲਾਂ ਵਾਲਾ ਸੀ ਉਹ ਤਾਂ ਹੈਕ ਹੋ ਚੁੱਕਾ ਸੀ, ਤੁਹਾਨੂੰ ਤੁਸੀਂ ਸਭ ਜਾਣਦੇ ਹੋ। ਹੁਣ ਨਵਾਂ ਫੇਸਬੁੱਕ ਸਾਡਾ ਬਣ ਚੁੱਕਾ ਆ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗਾ, ਤੁਸੀਂ ਉਸ ਲਿੰਕ ਦੇ ਵਿੱਚ ਜਾ ਕੇ ਸਾਡੇ ਫੇਸਬੁੱਕ 'ਤੇ ਜਾ ਕੇ ਸਾਨੂੰ ਮੈਸੇਜ ਕਰ ਸਕਦੇ ਹੋ ਤੁਸੀਂ। ਅਸੀਂ ਤੁਹਾਨੂੰ ਉੱਥੇ ਤੁਹਾਡਾ ਜਵਾਬ ਜਿਹੜਾ ਬਣਦਾ, ਜਦੋਂ ਤੁਹਾਡਾ ਮਾਲਕਾਂ ਦਾ ਹੁਕਮ ਲੈ ਕੇ ਤੁਹਾਨੂੰ ਜਵਾਬ ਦੇਵਾਂਗੇ। ਤਾਂ ਦੋਸਤੋ, ਇਸ ਸਾਡੇ ਪੇਜ ਨੂੰ ਵੀ ਫੋਲੋ ਕਰ ਲਈਓ ਤਾਂ ਕਿ ਤੁਹਾਡੇ ਆਉਣ ਵਾਲੇ ਟਾਈਮ 'ਚ ਕੋਈ ਦਿੱਕਤ ਨਾ ਆਵੇ। ਤਾਂ ਦੋਸਤੋ, ਹੁਣ ਜਿਹੜੀ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਬਾਰੇ, ਇਹ ਜਿਹੜਾ ਢਾਲਾ ਤੁਹਾਨੂੰ ਅਸੀਂ ਦੱਸਿਆ ਵੀ ਦੁਸ਼ਮਣਾਂ ਨੂੰ ਪੂਰਾ ਜੜ੍ਹ ਤੋਂ ਖਤਮ ਕਰ ਦਿੰਦਾ। ਜਿੰਨੇ ਤੁਹਾਡੇ ਦੁਸ਼ਮਣ ਆ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਚਲੇ ਜਾਣਗੇ, ਤੁਹਾਨੂੰ ਦੁਬਾਰਾ ਮੁੜ ਕੇ ਨਹੀਂ ਕੁਝ ਕਹਿਣਗੇ। ਜੇ ਤੁਹਾਨੂੰ ਦੁਬਾਰਾ ਵੀ ਕੋਈ ਜ਼ਿੰਦਗੀ 'ਚ ਦੁਬਾਰਾ ਆਉਣ ਦੀ ਕੋਸ਼ਿਸ਼ ਕਰੇ ਤਾਂ ਤੁਸੀਂ ਇਸ ਢਾਲੇ ਨੂੰ ਦੁਬਾਰਾ ਵੀ ਕਰ ਸਕਦੇ ਹੋ ਉਸੇ ਦੁਸ਼ਮਣ ਦੇ ਉੱਤੇ। ਇਹ ਇਹ ਨਹੀਂ ਕਿ ਤੁਸੀਂ ਇੱਕ ਵਾਰ ਕਰ ਲਿਆ, ਇਹ ਤੁਸੀਂ ਦੋ ਵਾਰ ਇੱਕ ਦੁਸ਼ਮਣ ਦੇ ਉੱਤੇ ਕਰ ਸਕਦੇ ਹੋ ਜੀ। ਇੱਕ ਬੰਦੇ ਉੱਤੇ ਦੋ ਵਾਰ ਇਹਦਾ ਪ੍ਰਯੋਗ ਕਰ ਸਕਦੇ, ਦੋ ਤੋਂ ਵੱਧ ਨਹੀਂ ਕਰ ਸਕਦੇ। ਤਾਂ ਦੋਸਤੋ, ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਤੁਸੀਂ ਸ਼ਨੀਵਾਰ ਵਾਲੇ ਦਿਨ ਕੀ ਕਰਨਾ, ਸ਼ਨੀਵਾਰ ਵਾਲੇ ਦਿਨ ਤਿੰਨ ਪਿੱਪਲ ਦੇ ਪੱਤੇ ਲੈਣੇ ਆ, ਤਿੰਨ ਸਾਫ਼ ਸੁਥਰੇ, ਠੀਕ ਹੈ। ਪਿੱਪਲ ਦੇ ਪੱਤੇ ਤੇ ਜਦੋਂ ਤੋੜੋਗੇ, ਪਹਿਲਾਂ ਉੱਥੇ ਪਿੱਪਲ ਦੇ ਜਾ ਕੇ ਪੇੜ ਦੇ ਅੱਗੇ ਫਰਿਆਦ ਕਰਨੀ ਹੈ ਕਿ ਬਾਬਾ ਜੀ, ਹੇ ਪਿੱਪਲ ਦੇਵਤਾ, ਮੈਂ ਤੁਹਾਡੇ ਤਿੰਨ ਪੱਤੇ ਲੈ ਕੇ ਜਾ ਰਿਹਾ, ਤੁਹਾਡੇ ਇਸ ਤਿੰਨ ਪੱਤਿਆਂ ਦੇ ਨਾਲ ਮੈਂ ਆਪਣੇ ਦੁਸ਼ਮਣਾਂ ਦਾ ਖਾਤਮਾ ਕਰਨ ਵਾਸਤੇ ਕੋਈ ਪ੍ਰਯੋਗ ਕਰਨਾ ਚਾਹੁੰਦਾ ਹਾਂ, ਜਿਹੜੇ ਮੈਨੂੰ ਦੁਸ਼ਮਣ ਮੇਰੇ ਬਰਬਾਦ ਕਰਨ ਤੇ ਲੱਗੇ ਨੇ, ਤੇ ਮੈਂ ਆਪਣੇ ਦੁਸ਼ਮਣਾਂ ਤੋਂ ਬਚਣ ਲਈ ਤੁਹਾਡਾ ਸਹਾਰਾ ਲੈ ਰਿਹਾ। ਤੁਸੀਂ ਇੰਨੀ ਫਰਿਆਦ ਕਰਕੇ ਪਿੱਪਲ ਦੇ ਤਿੰਨ ਪੱਤੇ ਆ ਲੈ ਸਕਦੇ ਹੋ, ਲੈ ਕੇ ਆ ਜਾਣੇ ਆ। ਤੁਸੀਂ ਕੀ ਕਰਨਾ, ਉਸ ਸ਼ਨੀਵਾਰ ਵਾਲੇ ਦਿਨ ਉਸ ਪਿੱਪਲ ਦੇ ਉੱਤੇ ਪੱਤੇ ਦੇ ਉੱਤੇ ਨਿੰਬੂ ਰੱਖ ਲੈਣਾ, ਨਿੰਬੂ ਦੇ ਨਾਲ ਦੁਸ਼ਮਣ ਦਾ ਨਾਂ ਲਿਖ ਲੈਣਾ। ਜੇ ਦੁਸ਼ਮਣ ਦਾ ਨਾਂ ਨਹੀਂ ਪਤਾ ਤੇ ਆਪਣਾ ਕੋਈ ਉੱਦਾਂ ਇਕੱਲਾ ਦੁਸ਼ਮਣ ਲਿਖ ਲੈਣਾ, ਠੀਕ ਹੈ। ਉਸ ਨਿੰਬੂ ਨੂੰ ਤੁਸੀਂ ਦੋ ਹਿੱਸਿਆਂ 'ਚ ਕੱਟ ਦੇਣਾ। ਕੱਟਣ ਤੋਂ ਬਾਅਦ ਉਹਦੇ ਵਿੱਚ ਲੌਂਗ ਰੱਖ ਦੇਣਾ। ਕੱਟ ਕੇ ਲੌਂਗ ਭਰ ਲਿਆ ਉਹਦੇ ਵਿੱਚ, ਉਹਦੇ ਵਿੱਚ ਇੱਕ ਕਪੂਰ ਦੀ ਟਿੱਕੀ ਪਾ ਲੈਣੀ ਆ। ਕਪੂਰ ਦੀ ਟਿੱਕੀ ਪਾ ਕੇ ਉਸ ਨਿੰਬੂ ਨੂੰ ਤੁਸੀਂ ਨਿੰਬੂ ਉੱਥੇ ਜਲਾ ਦੇਣਾ। ਜਿੰਨਾ ਵੀ ਨਿੰਬੂ ਸੜਿਆ, ਜਿੰਨਾ ਵੀ ਨਿੰਬੂ ਸੜਿਆ, ਤੁਹਾਡਾ ਜਿਹੜਾ ਦੁਸ਼ਮਣ ਆ ਉਹਨੂੰ ਆਪਣੇ ਆਪ ਹੀ ਤਕਲੀਫ ਹੋਣੀ ਸ਼ੁਰੂ ਹੋ ਜਾਣੀ ਹੈ, ਜਿਹੜਾ ਤੁਹਾਡਾ ਦੁਸ਼ਮਣ ਹੋਊਗਾ, ਜਿਹਦੇ ਲਈ ਤੁਸੀਂ ਇਹ ਪ੍ਰਯੋਗ ਕੀਤਾ ਹੋਊਗਾ। ਤਾਂ ਇਹ ਤੁਸੀਂ ਜਿੱਦਾਂ ਹੁਣ ਪਹਿਲੇ ਸ਼ਨੀਵਾਰ ਕਰ ਲਿਆ, ਠੀਕ ਹੈ, ਇੱਕ ਸ਼ਨੀਵਾਰ ਕਰ ਲਿਆ, ਅਗਲਾ ਮੰਗਲਵਾਰ ਕਰ ਲਿਆ, ਤੇ ਉਸ ਤੋਂ ਅਗਲੇ ਸ਼ਨੀਵਾਰ ਕਰ ਲਿਆ, ਮਤਲਬ ਮੰਗਲ ਸ਼ਨੀ ਮੰਗਲ, ਸ਼ਨੀ ਮੰਗਲ ਸ਼ਨੀ, ਇਹ ਤੁਸੀਂ ਤਿੰਨ ਦਿਨ ਪ੍ਰਯੋਗ ਕਰਕੇ ਦੇਖਿਓ, ਬਹੁਤ ਜ਼ਬਰਦਸਤ ਢਾਲਾ ਆ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।